ਲੈ ਬਈ ਬੰਨ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਉਹ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਉਹ ਪੰਜਾਬੀ ਆ ਗਏ ਓਏ। ਅਨੰਤ ਵੀਰੇ ਸਤਿ ਸ੍ਰੀ ਅਕਾਲ। ਲੈ ਬਈ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ। ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਦੁਸਾਂਝਾਂ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ ਕਟਰੀਨਾ ਕਹਿੰਦੀਆਂ do you know, do you know. ਉਹ ਦੁਸਾਂਝਾਂ ਵਾਲਾ ਕਹਿੰਦਾ baby I know, I know. ਉਹ ਰੀਆ ਜੀ ਹੈਪੀ ਬਰਥਡੇ। ਲੈ ਬਈ ਦੁਸਾਂਝਾਂ ਵਾਲੇ ਨੇ ਸੁਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ। ਉਧਰ ਦੁਸਾਂਝਾਂ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸਾਹਿਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬਹੁਤੀ ਜੱਟ ਦਾ। ਲੈ ਬਈ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇਧਰ ਨੰਨਿਆ ਬਾਂਡੇ ਤਾਂ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾਰਾਜ਼ੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲਾ ਰੀਲ ਬਈ। ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ। ਹਾਏ ਓਏ ਦੁਸਾਂਝਾਂ ਵਾਲਿਆ, ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ। ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ, ਆ ਤੇਰੀ ਕਰ ਦਿਆਂਗੇ ਵੱਟ। ਲੈ ਬਈ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ। ਲੈ ਬਈ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ। ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ। ਸਾਂਝਾਂ ਵਾਲਿਆ ਆ ਚੱਕ ਲੈ ਏ। ਹਾਏ ਓਏ। ਲੈ ਬਈ ਅਨੰਤ ਵੀਰਾ ਬਹੁਤ ਖੁਸ਼ ਆ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਉਧਰ ਰਾਧਿਕਾ ਜੀ ਦੇ ਪਿੱਛੇ ਮੈਂ ਕਿਹਾ ਵੀਰੇ ਸਰਦਾਰ ਦੇਖੋ ਖੜਾ ਆ, ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣਾ ਵੀਰਾ। ਆਏ ਹਾਏ, what is your mobile number, what is your style number ਸਾਂਝਾ ਵਾਲਿਆ। ਲੈ ਬਈ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ। ਉਧਰ ਕਰੀਨਾ ਜੀ ਕਹਿੰਦੇ ਮੈਨੂੰ ਨਹੀਂ ਪਤਾ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ ਓਏ। ਲੈ ਬਈ ਬੰਨ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਉਹ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਉਹ ਪੰਜਾਬੀ ਆ ਗਏ ਓਏ। ਅਨੰਤ ਵੀਰੇ ਸਤਿ ਸ੍ਰੀ ਅਕਾਲ। ਲੈ ਬਈ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ। ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਦੁਸਾਂਝਾਂ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ ਕਟਰੀਨਾ ਕਹਿੰਦੀਆਂ do you know, do you know. ਉਹ ਦੁਸਾਂਝਾਂ ਵਾਲਾ ਕਹਿੰਦਾ baby I know, I know. ਉਹ ਰੀਆ ਜੀ ਹੈਪੀ ਬਰਥਡੇ। ਲੈ ਬਈ ਦੁਸਾਂਝਾਂ ਵਾਲੇ ਨੇ ਸੁਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ। ਉਧਰ ਦੁਸਾਂਝਾਂ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸਾਹਿਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬਹੁਤੀ ਜੱਟ ਦਾ। ਲੈ ਬਈ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇਧਰ ਨੰਨਿਆ ਬਾਂਡੇ ਤਾਂ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾਰਾਜ਼ੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲਾ ਰੀਲ ਬਈ। ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ। ਹਾਏ ਓਏ ਦੁਸਾਂਝਾਂ ਵਾਲਿਆ, ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ। ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ, ਆ ਤੇਰੀ ਕਰ ਦਿਆਂਗੇ ਵੱਟ। ਲੈ ਬਈ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ। ਲੈ ਬਈ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ। ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ। ਸਾਂਝਾਂ ਵਾਲਿਆ ਆ ਚੱਕ ਲੈ ਏ। ਹਾਏ ਓਏ। ਲੈ ਬਈ ਅਨੰਤ ਵੀਰਾ ਬਹੁਤ ਖੁਸ਼ ਆ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਉਧਰ ਰਾਧਿਕਾ ਜੀ ਦੇ ਪਿੱਛੇ ਮੈਂ ਕਿਹਾ ਵੀਰੇ ਸਰਦਾਰ ਦੇਖੋ ਖੜਾ ਆ, ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣਾ ਵੀਰਾ। ਆਏ ਹਾਏ, what is your mobile number, what is your style number ਸਾਂਝਾ ਵਾਲਿਆ। ਲੈ ਬਈ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ। ਉਧਰ ਕਰੀਨਾ ਜੀ ਕਹਿੰਦੇ ਮੈਨੂੰ ਨਹੀਂ ਪਤਾ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ ਓਏ। ਲੈ ਬਈ ਬੰਨ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਉਹ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਉਹ ਪੰਜਾਬੀ ਆ ਗਏ ਓਏ। ਅਨੰਤ ਵੀਰੇ ਸਤਿ ਸ੍ਰੀ ਅਕਾਲ। ਲੈ ਬਈ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ। ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਦੁਸਾਂਝਾਂ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ ਕਟਰੀਨਾ ਕਹਿੰਦੀਆਂ do you know, do you know. ਉਹ ਦੁਸਾਂਝਾਂ ਵਾਲਾ ਕਹਿੰਦਾ baby I know, I know. ਉਹ ਰੀਆ ਜੀ ਹੈਪੀ ਬਰਥਡੇ।
ਲੈ ਬਈ ਦੁਸਾਂਝ ਵਾਲੇ ਨੇ ਸੁਰ ਚੱਕ ਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕ ਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ। ਉਧਰ ਦੁਸਾਂਝ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸਾਹਿਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬਹੁਤੀ ਜੱਟ ਦਾ। ਲੈ ਬਈ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇਧਰ ਨੰਨਿਆ ਪੰਡਤ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾ ਰਾਸੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲਾ ਰੀਲ ਬਈ। ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ। ਹਾਏ ਓਏ ਦੁਸਾਂਝ ਵਾਲਿਆ, ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ। ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ, ਆ ਤੇਰੀ ਕਰ ਦਿਆਂਗੇ ਵੱਟ। ਲੈ ਬਈ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ। ਲੈ ਬਈ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ। ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ ਸਾਂਝਾਂ ਵਾਲਿਆ, ਆ ਚੱਕ ਲੈ ਏ। ਹਾਏ ਓਏ। ਲੈ ਵੀ ਅਨੰਤ ਵੀਰਾ ਬਹੁਤ ਖੁਸ਼ ਆ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਉਧਰ ਰਾਧਿਕਾ ਜੀ ਦੇ ਪਿੱਛੇ ਮੈਂ ਕਿਹਾ ਵੀਰੇ ਸਰਦਾਰ ਦੇਖੋ ਖੜਾ ਆ, ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣਾ ਵੀਰਾ। ਆਏ ਹਾਏ, what is your mobile number, what is your style number ਸਾਂਝਾ ਵਾਲਿਆ। ਲੈ ਬਈ ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ। ਉਧਰ ਕਰੀਨਾ ਜੀ ਕਹਿੰਦੇ ਮੈਨੂੰ ਨਹੀਂ ਪਤਾ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਪਤਾ ਨਹੀਂ ਜੁੰਮਾ ਓਏ।